ਗੀ ਵਿਸ਼ਾ ਤੇ ਕੀ ਕਾਰਨਾ ਅੱਜ ਕਿਉਂ ਪੱਤਰਤਾ ਹੋਈ ਅੱਜ ਇਹ ਜੀ ਬਾਬਾ ਜੀ ਜਿਹੜਾ ਮਹਤਾਰ ਸਿੰਘ ਗੁਰਵਰਨ ਸਰ ਜਿਹੜੇ ਸੀ ਆਂ ਇਹ 2009 ਦੇ ਵਿੱਚ ਵਿੱਚ ਸਨ ਤੇ ਇਹਨਾਂ ਨੂੰ ਖਾਸ ਸੰਗਤ ਨੇ ਸਾਰਿਆਂ ਨੇ ਪਾਇਆ ਸੀ ਇਹਨਾਂ ਦਾ ਪੁਰਾਣਾ ਸਤਾਰਾ ਯਾਦ ਹੋਣਾ ਤਾਂ ਲੈ ਅਸੀਂ ਸਾਰਾ ਪਿੰਡ ਦੋ ਪਿੰਡਾਂ ਦੀ ਬਾਬਾ ਕਸੀ ਦਾ ਮਸਤੀ ਤੇ ਬੋਲ ਪੰਚਾਇਤਾਂ ਅਸੀਂ ਕਮੇਟੀ ਬਣਾਉਣਾ ਚਾਹੁੰਦੇ ਹਾਂ ਤੇ ਸਾਡੀ ਕੋਈ ਜੇ ਇਹ ਜਨਾ ਨਿਆ ਪੱਤਰਕ ਪੁੱਛਦਾਉ ਸਾਡੇ ਕੋਲ ਐਸਟਾਤੇ ਭਾਈ ਅਸੀਂ ਉਹਨਾਂ ਨੂੰ ਰੋਕਣਿਆ ਉਹ ਤੋਂ ਕਮੇਟੀ ਦਾ ਜਿਹੜਾ ਕਮੇਟੀ ਪਹਿਲਾਂ ਵੀ ਚੱਲ ਰਹੀ ਸੀ ਪਿਛਲੇ 20-22 ਸਾਲਾਂ ਤੋਂ ਤੇ ਪਹਿਲਾਂ ਕਦੇ ਕੋਈ ਉਵਾਦ ਨਹੀਂ ਹੋਇਆ ਜਿਹੜਾ ਇਸ ਵਾਰ ਜਿਹੜਾ ਉਵਾਦ ਹੋਇਆ ਤਾਂ ਉਹ ਨੀਂਨ ਕਾਰਨ ਕੀ ਹੈ ਜਿਹੜੇ ਤਾਜੀ ਘਟਨਾ ਕੀ ਹੈਗੀ ਹੈ ਆਜੀ ਇੱਥੇ ਬੱਚੇ ਸਾਡੇ ਉੱਥੇ ਖੇਡਣ ਆਇਆ ਜੀ ਆ ਮਰੀਫਨ ਚਾਹੀਉਂਗੇ ਉਹਨਾਂ ਨੇ ਕੁੱਟਮਾਰ ਕੀਤੀ ਆ ਮਾੜਾ ਬੋਲਿਆ ਗਾਲ ਪੁੱਟਿਆ ਇਹ ਕਿਹੜੇ ਇਥੇ ਰੇਤਾਂ ਦੀ ਬੈਂਡ ਚੋਂ ਮਾਈਨਿੰਗ ਹੁੰਦੀ ਆ ਉਹ ਵੀ ਮਾਮਲਾ ਜੀ ਉਹ ਮਾਮਲਾ ਜੀ 6 ਕਲੇ ਜਮੀਨਾਂ ਸੀ ਪਟਨਾ ਮੈਂ ਵੀ ਉਹ ਪੰਚਾਇਤ ਦਾ ਮੈਂਬਰ ਆ 6 ਕਲੇ ਨੂੰ ਠਿੱਕ ਦੇ ਜਿੰਨਾਂ ਨੂੰ ਦਿੱਤੀ ਦੇ ਕੇ ਇਹ ਉਤਾਫੀ ਠੀਕ ਆ ਜੀ ਇਹਨਾਂ ਨੂੰ ਠਿੱਕ ਕਰ ਦਿੱਤੀ ਉਹ ਇਹ ਰੇਤਾ ਤੋਂ ਢਾਈ ਸਾਲ ਤੋਂ ਪਟਾ ਰਿਆ ਬਹੁਤ ਵਾਰੀ ਪੰਚਾਇਤ ਹੈ ਗਿਆ ਉਹ ਰੇਤਾ ਨਾ ਪਟਾ ਇਹ ਪੰਚਾਇਤ ਨੂੰ ਦੇਣਾ ਪੈਣਾ ਹਿਸਾਬ ਨਾਲ ਤੇ ਨਾ ਪਟਾ ਇਹ ਨਹੀਂ ਅੱਖੇ ਲੱਗਾ ਇਹ ਰੇਤਾ ਫਿਰ ਟਰਾਲੀਆਂ ਲੈ ਕੇ ਖੜੇ ਗਏ ਇਹਦਾ ਕਿਸੇ ਕੋਈ ਲੈਣ ਦੇ ਨਹੀਂ ਆਪ ਹੀ ਪਟਾ ਪਰ ਪਿੰਡ ਕੀ ਚੌਂਦਾ ਜਿਹੜੀ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਕਮੇਟੀ ਨਵੀਂ ਬਣਾਉਣੀ ਚਾਹੁੰਦੇ ਆ ਕਿਸ ਤਰ੍ਹਾਂ ਦੀ ਕਮੇਟੀ ਹੋਵੇਗੀ ਕਮੇਟੀ ਜੀ ਵਧੀਆ ਜਿਹੜੀ ਕੰਮ ਚੱਲਤ ਹੋ ਵਧੀਆ ਚਲਾਏ ਤੁਰੀ ਤੋਂ ਇੱਥੇ ਹੋਵੇ ਚੰਗੇ ਬੰਦੇ ਆ ਸੀ ਤੋਂ 16 ਹੋਗੇ ਤੁਸੀਂ ਮੰਗ ਕੀ ਕਰਦੇ ਹੋ ਮੈਂ ਤੁਹਾਡੀ ਹੁਣ ਮੰਗ ਕੀ ਹੈ ਕਿ ਮੰਗ ਹੈ ਅਡੀ ਕਮੇਟੀ ਜਲਦੀ ਜਲਦੀ ਬਣਾਇਆ ਪੈਸੇ ਜਰੂਰ ਵਰਤੋ ਕਰਨਾ ਨਹੀਂ ਸਹੀ ਤਹਾ ਬੰਦ ਕਰਨਾ ਕਰਿਆ ਇਹ 21 ਮੈਂ ਵੀ ਕਮੇਟੀ ਹੋਵੇਗੀ ਇਹ 21 ਪ੍ਰਧਾਨ ਦੀ ਚੋਣ ਕੀਤੀ ਜਾਊਗੀ ਨਹੀਂ ਜੀ ਅਰੀ ਹੈ ਤੇ ਜਿਹੜੇ ਭਾਈ ਅਵਤਾਰ ਸਿੰਘ ਦਾ ਜਿਹੜਾ ਮਸਲਾ ਉਹਦੇ ਵਿੱਚ ਕੀ ਪਿੰਡ ਕੀ ਚਾਹੁੰਦਾ ਕਿ ਉਹ ਵਿੱਚ ਰਹਿਣਗੇ ਉਸ ਕਮੇਟੀ ਦੇ ਵਿੱਚ ਜਾਂ ਉਹ ਨਹੀਂ ਚਾਹੁੰਦਾ ਉਹ ਨਹੀਂ ਚਾਹੁੰਦਾ ਉਹਨੇ 23 ਸਾਲ ਸੇਵਾ ਕਰ ਲਈ ਹੈ ਹੁਣ ਨਹੀਂ ਠੀਕ ਹੈ ਜੀ ਤੇ ਫਿਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਏ ਬਾਈ ਸਾਲ ਪਹਿਲਾਂ ਜਦੋਂ ਪ੍ਰਧਾਨ ਨੇ ਬਾਇਆ ਸੀ ਇਹ ਸਾਡੇ ਤਰ੍ਹਾਂ ਏਸੇ ਤਰ੍ਹਾਂ ਹੀ ਮੌਨਨਾ ਹੁੰਦਾ ਸੀ ਉਸ ਟਾਈਮ ਨੂੰ ਪ੍ਰਧਾਨਾ ਆ ਉਸ ਟਾਈਮ ਜੀ ਨਹੀਂ ਉਹ 22 ਸਾਲ ਪਹਿਲਾਂ ਬਣਾਇਆ ਬਾਅਦ ਵਿੱਚ ਉੱਥੇ ਜਾ ਕੇ ਬਾਗਾ ਬਣ ਗਿਆ ਨਸ਼ੇ ਦਾ ਇਹ ਹਦੀਏ ਦੋਨੇ ਬੋਟਾ ਵੀ ਅਵਤਾਰ ਸਿੰਘ ਫੌਜੀ ਨੇ ਚਲਾਤੀ ਹੈ ਇਹਨਾਂ ਦਾ ਸਾਡੀ ਮੰਗ ਇਹ ਨਾਲ ਡੋਪਸਟ ਕਰਨਾ ਨੌਂ ਟੈਸਟ ਵਿੱਚ ਇਹ ਤੇ ਨਸ਼ਾ ਨਹੀਂ ਕਰਦੇ ਜਿਸ ਤੇ ਅਸੀਂ ਕਰ ਵੀ ਗਵਾਹ ਦਾਣਾ ਇਹ ਧੁੰਨੇ ਆ ਨਹੀਂ ਕਸ਼ੇ ਦੀ ਆਦੀ ਹੈ ਸੈਮੀਨਾਰ ਬਾਬੇ ਦੇ ਗੁਰਦੁਆਰਾ ਸਾਹਿਬ ਨਾਲ ਲੈਂਦੇ ਆ ਉਹ ਤਾਂ ਪ੍ਰਸ਼ਾਸਨ ਵੱਲੋਂ ਲਾਏ ਜਾਂਦੇ ਆ ਕਿਉਂਕਿ ਉੱਥੇ ਜਗਾ ਉੱਤੇ ਰਹਿਣ ਬਹਿਣ ਲਈ ਸਾਰਾ ਕੁਝ ਸਿਸਟਮ ਗੁਰਦੁਆਰਾ ਸਾਹਿਬ ਹੁੰਦਾ ਪਿੰਡ ਦਾ ਗੁਰਦੁਆਰਾ ਸਾਂਝਾ ਸਾਡੇ ਦਾ ਉਹ ਇਸ ਕਰਕੇ ਤੇ ਲਾ ਲੈਣਗੇ ਪਰ ਇਹ ਦੋਨੇ ਦਾ ਨਸ਼ੇ ਨੇ ਆਦੀ ਹੈ ਇਹ ਦੋਨਾਂ ਦਾ ਡੋਗ ਟੈਸਟ ਕਰਵਾਇਆ ਜਾਵੇ ਤੇ ਨਸ਼ੇ ਦੇ ਦੋਨੇ ਆਦੀ ਹੈ ਇਹ ਪਾਏ ਜਾਣਗੇ ਜੀ ਇਹਨਾਂ ਦਾ ਕੋਈ ਤੋਂ ਪ੍ਰੂਫ ਨਹੀਂ ਹੈ ਨਸ਼ੇ ਦਾ ਨਸ਼ੇ ਦਾ ਸੀ ਡੋਗ ਟੈਸਟ ਕਰਵਾ ਰਹੇ ਜੀ ਇਸ ਤੋਂ ਉੱਤੇ ਪ੍ਰੂਫ ਸਾਡੇ ਉੱਤੇ ਡੋਗ ਟੈਸਟ ਕਰਵਾ ਲੈਣ ਉਹਨੇ ਜਾਣ ਕੇ ਆ ਗਿਆ ਨਾ ਪ੍ਰਸ਼ਾਸਨ ਇਹ ਨਾਲ ਜਾਵੇਗਾ ਤੁਮੇ ਡੋਗ ਟੈਸਟ ਕਰਵਾ ਲੈਣ ਅੱਪੀ ਮੈਚੇ ਰਦੀ ਇਹਨਾਂ ਦਾ ਪਾਇਆ ਜਾਵੇਗਾ ਨਾ ਪਾਇਆ ਜਾਵੇ ਇਹ ਜ਼ਿੰਮੇਵਾਰ ਬੈਠੇ ਤੇ ਹੁਣ ਜਿਹੜੇ ਹਾਲਾਤ ਬਣ ਰਹੇ ਆ ਗੁਰਦੁਆਰਾ ਸਾਹਿਬ ਦੇ ਜਦੋਂ ਕਮੇਟੀ ਦੀ ਗੱਲ ਨੂੰ ਲੈ ਕੇ ਆਪਾਂ ਗੱਲ ਕਰਦੇ ਆਂ ਹਾਲਾਤ ਥੋੜੇ ਜਿਹਾ ਸਖਾਵੇ ਨਹੀਂ ਹੈਗੇ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਂ ਅਸੀਂ ਮੰਗ ਕਰਦੇ ਪਿਆ ਅਸੀਂ ਉੱਥੇ ਲੜਾਈ ਝਗੜਾ ਕਰਨਾ ਨਹੀਂ ਚਾਹੁੰਦੇ ਸਾਡੀ ਸਾਫ਼ ਸੁਥਰੀ ਕਮੇਟੀ ਬਣਾਈ ਜਾਵੇ ਜਿਹੜੇ ਪ੍ਰਧਾਨ ਸਾਡੇ ਹੋਣਗੇ ਅੰਮ੍ਰਿਤਧਾਰੀ ਹੋਣਗੇ ਦੋਵਾਂ ਦਾ ਪਹਿਲਾਂ ਡੋਪ ਟੈਸਟ ਕਰਵਾਇਆ ਜਾਵੇ ਤੇ ਕੋਈ ਲਿਖਤੀ ਰੂਪ ਚ ਪ੍ਰਸ਼ਾਸਨ ਨੂੰ ਦਿੱਤਾ ਹਾਂਜੀ ਹਾਂਜੀ ਅਸੀਂ ਪਹਿਲਾਂ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਪੰਚਾਇਤ ਵੱਲੋਂ ਤੇ ਮੈਂਬਰ ਸਾਰਿਆਂ ਵੱਲੋਂ ਸਰਪੰਚਾਂ ਵੱਲੋਂ ਪਿੰਡ ਦੇ ਲੋਕੀਆਂ ਵੱਲੋਂ ਅਸੀਂ ਨੀਸੀ ਸਾਹਿਬ ਨੂੰ ਦਿੱਤੀ ਉਹ ਆ ਜਿਵੇਂ ਨੀਸੀ ਸਾਹਿਬ ਹੁੰਦਾ ਉਹ ਆ ਜਦੋਂ ਉਸ ਟੋਲ ਲਾ ਕੇ ਬੁਰਦੋਰੇ 2-4 ਘੰਟਿਆਂ ਤੋਂ ਬੰਦ ਹੋਇਆ ਪਰ ਸਾਡਾ ਕੋਈ ਬੰਦਾ ਗੁਰਦੁਆਰਾ ਸਾਹਿਬ ਹੁੰਦਾ ਬਾਕੀ ਰਹੀ ਗੱਲ ਜਿਹੜਾ ਹੁੰਦਾ ਜੇਲ੍ਹ ਜਾਣਾ ਜੇਲ੍ਹ ਜਾਣਾ ਜੀ ਉਹ ਗੁਰਦੁਆਰਾ ਸਾਹਿਬ ਦੀ ਪੰਚਾਇਤ ਦੀ ਜ਼ਮੀਨ ਪਟਾ ਰਹਿਆ ਸੀ ਉਹ ਪ੍ਰਸ਼ਾਸਨ ਪੁਲਿਸ ਨੇ ਉਹਨਾਂ ਦੇ ਪਰਚਾ ਦਿੱਤਾ ਸੀਗਾ ਮੈਨਿੰਗ ਦਾ ਉਹ ਮੈਨਿੰਗ ਦੇ ਵਿੱਚ ਉਹਨਾਂ ਨੇ ਫੜ ਕੇ ਉਹਨਾਂ ਨੂੰ ਅੰਦਰ ਦਿੱਤਾ ਕੋਮੇਟੀ ਨਾਲ ਲੈਣ ਦੇ ਤੋਂ ਅਲੱਗ ਹੈ ਬਾਕੀ ਕਮੇਟੀ ਆਪ ਦਾ ਕੰਮ ਸ਼ੁਰੂ ਜਿਹੜਾ ਕੀਤਾ ਆ ਕਿ ਅਸੀਂ ਸਾਰਾ ਮੈਨੇਜ ਹੋਣਿਆ ਸਾਡੇ ਪਿੰਡ ਦਾ ਇੱਕਾ ਵੀ ਅਗਿਆ ਨਹੀਂ ਵੀ ਅਸੀਂ ਕਿਸੇ ਪਾਰਟੀ ਚ ਸਾਡੇ ਅੰਦਰ ਵਿੱਚ ਕਾਲੀ ਵੀ ਹੈ ਕਾਂਗਰਸੀ ਵੀ ਹੈ ਆਮ ਪਾਰਟੀ ਵੀ ਪਾਰਟੀ ਤੋਂ ਤਵਕਰ ਇਹ ਕਿ ਅਸੀਂ ਇਹ ਮੋਰਜਾ ਪਿੰਡ ਨੇ ਖੋਲ੍ਹਿਆ ਆ ਪਰ ਜਦ ਤੱਕ ਸਾਡੀ ਕਮੇਟੀ ਨਾ ਬਣੀ ਅਸੀਂ ਮੋਰਜਾ ਬਗ ਨਹੀਂ ਕਰਾਂ ਹਾਂ ਜੀ ਕੀ ਮਾਮਲਾ ਤੁਹਾਡਾ ਗੁਰਦੁਆਰਾ ਸਾਹਿਬ ਦੀ ਕੀ ਘਟਨਾ ਪਾਣੀ ਤੁਹਾਡੇ ਨਾਲ ਅਸੀਂ ਬਾਬਾ ਜੀ ਦੀ ਸੇਵਾ ਲੱਗੀ ਸੀ ਮੈਂ ਸੇਵਾ ਸੁਣੀ ਸੀ ਬਸ ਜੀ ਜੇ ਵਰਤਿਸ ਨਾ ਦੇਖ ਰੋਗੇ ਸੀ ਤੇ ਮੈਂ ਕਿਹਾ ਸੀ ਬਾਬਾ ਜੀ ਬਾਣੀ ਲਾਉਣ ਲੱਗੇ ਸੀ ਤੇ ਮੈਂ ਵੀ ਮਾਂ ਜੀ ਦੱਸੋ ਕਿ ਬਾਬਾ ਮੈਂ ਬਾਬਾ ਜੀ ਲਈ ਰੋਗੇ ਵੀ ਸਬਜੀ ਚਾਹੀਦੀ ਸੀ ਗਾਲ ਤੇ ਕਹਿੰਦੇ ਮੈਂ ਗਾਲ ਠਾਈ ਨੇ ਮਿਲ ਗਾਲ ਟੱਕਰ ਤਾਂ ਲਾ ਕੇ ਗਾਲ ਬਹੁਤ ਬਹੁਤ ਵੱਡੀ ਕੱਢੀ ਫਿਰ ਮੇਰੇ ਇੱਥੇ ਸੋਟਾ ਵੀ ਆ ਰਿਹਾ ਮੈਂ ਗੁੜੀਆਂ ਚੱਕੀ ਸੀ ਤੇ ਬਹੁਤ ਗਾਲ ਮੋਟਾ ਕਰਾ ਦੇ ਇੱਕ ਕਦੋਂ ਦੀ ਗੱਲ ਹੈ ਜੀ ਘਟਨਾ ਹੋਈ ਹੈ ਜੀ ਭੁੱਲਿਆ ਬਾਬਾ ਨਾ ਤਾਂ ਮੂਹਰੇ ਦੋ ਢਾਈ ਮਹੀਨੇ ਬੀਤੇ ਦੋ ਢਾਈ ਪਹਿਲਾਂ ਪਹਿਲਾਂ ਤੁਸੀਂ ਕੋਈ ਇਹਦਾ ਵਾਰੀ ਕਾਰਵਾਈ ਕਰਨ ਦੀ ਮੰਗ ਕੀਤੀ ਵੀ ਪਹਿਲਾਂ ਨਹੀਂ ਇਹ ਗਰੀਬ ਹੈ ਸਰਪੰਚ ਸਾਹਿਬ ਜਿਹੜਾ ਗੁਰਦੁਆਰਾ ਬਾਬਾ ਤੁਸੀਦਾਸ ਦੀ ਝੁੱਗੀ ਵਾਲਾ ਇਹਦੀ ਕਮੇਟੀ ਨੂੰ ਨਵੀਂ ਕਮੇਟੀ ਬਣਾਉਣ ਨੂੰ ਲੈ ਕੇ ਪਿੰਡ ਵਾਸੀ ਕਹਿ ਰਹੇ ਆ ਸਾਰਾ ਮਾਮਲਾ ਕੀ ਹੈ ਇਹਦੇ ਬਾਰੇ ਦੱਸੋ ਜੀ ਇੱਕ ਕਮੇਟੀ ਪਿੰਡ ਵਾਸੀ ਸਾਰੇ ਕਹਿੰਦੇ ਬਈ ਕਮੇਟੀ ਦਾ ਥੋੜਾ ਜਿਹਾ ਪਰੇਸ਼ਾਨੀਆਂ ਆ ਰਹੀਆਂ ਨੇ ਬਾਬਾ ਜੀ ਦੀਆਂ ਸ਼ਿਕਾਇਤਾਂ ਆ ਰਹੀਆਂ ਇਸ ਕਰਕੇ ਕਮੇਟੀ ਨੇ ਆਪਣੇ ਪਿੰਡ ਵਾਸੀਆਂ ਨੇ ਮੇਰੇ ਕੋਲ ਮੇਰੇ ਕੋਲ ਵੀ ਆਏ ਨੇ ਫਰਜ਼ਾ ਲਿਆ ਵੀ ਕਮੇਟੀ ਬਣਾਈਏ ਕਮੇਟੀ ਸਾਡੀਆਂ ਦੋਨਾਂ ਪਛਾਣਤਾਂ ਦੇ ਹੋਰ ਵੀ ਸਾਡੇ ਲੱਗੇ ਲੱਗੇ ਤੇ ਅੰਡਾ ਸਰਪੰਚ ਵੀ ਕਹਿੰਦੇ ਵੀ ਕਿ ਕਮੇਟੀ ਬਣਾਈ ਜਾਵੇ ਕਾਫੀ ਟਾਈਮ ਹੋ ਗਿਆ 2002 ਤੋਂ ਲੈ ਕੇ ਮਤਲਬ ਬਾਬਾ ਜੀ ਸੇਵਾ ਕਰਾ ਰਹੇ ਆ ਤੇ 5 ਸਾਲ ਪਹਿਲਾਂ ਵੀ ਚਲੋ ਜਿੰਨੀ ਵੀ ਸੇਵਾ ਕੀਤੀ ਪਹਿਲਾਂ ਵੀ 5 ਸਾਲ ਸਰਪੰਚ ਰਹਿਆ ਥੋੜੀਆਂ ਬਾਰੀਆਂ ਸ਼ਿਕਾਇਤਾਂ ਪਹਿਲਾਂ ਵੀ ਹੋ ਰਹੀਆਂ ਵੀ ਚਲੋ ਪਿੰਡ ਕਰਕੇ ਵੀ ਨਹੀਂ ਬਾਬਾ ਜੀ ਦੀ ਸ਼ਿਕਾਇਤ ਹੁੰਦੀ ਪਰ ਅਸੀਂ ਜੇ ਕੋਈ ਮੰਨ ਕਰਦੇ ਆ ਵੀ ਕਮੇਟੀ ਬਣਾਈ ਜਾਵੇ ਇੱਕ ਟੀਮ ਇੱਕ ਟੀਮ ਇੱਕ ਕਮੇਟੀ ਬਣਾਈ ਜਾਵੇ ਜਿਹੜਾ ਪਿੰਡ ਵਾਲਿਆਂ ਨੇ ਮਸਲਾ ਉਠਾਇਆ ਕਿ ਬਾਬਾ ਜੀ ਦੀ ਜਿਹੜੀ ਉੱਥੇ ਭਾਸ਼ਾ ਜਾਂ ਵਿਹਾਰ ਹੈ ਜੀ ਬਿਲਕੁਲ ਗੱਲ ਸਹੀ ਹੈ 100% ਸਹੀ ਹੈ ਹੁਣ ਅੱਗੇ ਕੀ ਹੈ ਇਹ ਕਮੇਟੀ ਬਣਨੀ ਚਾਹੀਦੀ ਨਾ ਵੀ ਹਾਂਜੀ ਬਿਲਕੁਲ ਜੀ ਕਮੇਟੀ ਨਵੀਂ ਬਣਨੀ ਚਾਹੀਦੀ ਹੈ ਕਿੰਨੇ ਪਿੰਡ ਦਾ ਸਰਪੰਚ ਤੁਹਾਡੇ ਨਾਲ ਹੈ ਪਿੰਡਾਂ ਦੇ ਜੀ ਮਤਲਬ ਸਾਡੇ ਪਿੰਡ ਤਵੰਡੀ ਦਾ ਵੀ ਸਰਪੰਚ ਸਾਡੇ ਨਾਲ ਹੈ ਬਾਕੀ ਅਸੀਂ ਹੋਰ ਪਿੰਡ ਦੇ ਸਰਪੰਚਾਂ ਮੋਹਨਪੁਰਾ ਅਸੀਂ ਇੱਥੇ ਕਰਕੇ ਜੋ ਪਿੰਡ ਦੀ ਕਮੇਟੀ ਬਣਾਉਣੀ ਹੈ ਸਾਡੇ ਪਿੰਡ ਦਾ ਮਸਲਾ ਹਾਂਜੀ ਇਹ ਪਿੰਡ ਦੇ ਵਿੱਚ ਹੀ ਚਾਹੀਦਾ ਮਸਲਾ ਜੋ ਪਿੰਡ ਦੇ ਮਸਲੇ ਨੇ ਪਿੰਡ ਦੀ ਕਮੇਟੀ ਬਣਾਈ ਜਾਵੇ ਵੀ ਜੋ ਵੀ ਚਲੋ ਪਹਿਲਾ ਬੜਾ ਕੁਝ ਹੋ ਗਿਆ ਮਹਾਰਾਜ ਦੇ ਜਦੋਂ ਵਧੀਆ ਜਿਹੜੀ ਰਲ ਕੇ ਅਸੀਂ ਸਾਰੀ ਕਮੇਟੀ ਸੇਵਾ ਕੀਤੀ ਆ ਜਿਹੜੀ 21 ਮੈਂਬਰੀ ਕਮੇਟੀ ਬਣਾਈ ਗਈ ਉਹਨਾਂ ਦੇ ਮੈਂਬਰ ਸਾਰੇ ਦੋਲੇ ਵਾਲੇ ਤੋਂ ਹੀ ਨੇ ਕਿਤੇ ਹਾਂ ਜੀ ਹਾਂ ਜੀ ਦੋਲੇ ਵਾਲੇ ਦਾ ਵੀਰ ਜੀ ਤੁਹਾਡਾ ਮੇਰਾ ਨਾਮ ਅਮਰੀਕ ਸਿੰਘ ਹੈ ਜੀ ਵੀਰ ਜੀ ਅੱਜ ਦਾ ਜਿਹੜਾ ਮਸਲਾ ਇੱਥੋਂ ਦੀ ਇਕਤਰਤਾ ਦਾ ਗੁਰਦੁਆਰਾ ਸਾਹਿਬ ਦੀ ਨਵੀਂ ਜਿਹੜੀ ਕਮੇਟੀ ਬਣਾਉਣਾ ਚਾਹੁੰਦੇ ਸਬੰਧ ਚ ਕੀ ਹੈ ਸਾਰੀ ਗੱਲ ਦੱਸੋ ਜੀ ਜੀ ਅਸੀਂ ਪਿੰਡ ਵਾਸੀ ਸਾਰੇ ਪਿੰਡ ਦਾ ਪੰਚਾਇਤ ਔਰ ਬਾਬਾ ਤੁਸੀ ਦੱਸ ਲੱਗਦੇ ਪਰ ਬਹੁਤ ਸਾਡੀ ਨੂੰ ਗਏ ਨੇ انہوں ਨੇ ਬਚੀ ਤਾਂ ਮੈਂ ਆਪ ਦਾ ਸਾਰਾ ਸਪੈਨਸ ਔਰ ਮੈਂਬਰ ਇਕੱਠੇ ਹੋ ਗਏ ਪਿੰਡ ਦੇ ਵਾਸੀ ਸਾਰੇ ਇਕੱਠੇ ਹੋ ਗਏ ਉਹਨਾਂ ਨੇ ਇਹ ਕਿਹਾ ਵੀ ਆਪਾਂ ਇਹ 22 ਸਾਲ ਤੋਂ ਪ੍ਰਧਾਨ ਹੈ ਕੋਈ ਅਵਤਾਰ ਸਿੰਘ 22 ਸਾਲ ਤੋਂ ਪ੍ਰਧਾਨ ਹੈ ਇਹ ਨੂੰ ਪਾਰ ਕਰਿਆ ਜਾਵੇ ਤੇ ਨਵੀਂ ਕਮੇਟੀ ਬਣਾਈ ਜਾਵੇ ਇਹ ਆਪ ਉੱਥੇ ਨਸ਼ੀਦਾਨ ਵੀ ਆ ਤੇ ਬੋਤਾ ਸਿੰਘ ਵੀ ਤੇ ਦੋਨਾਂ ਦਾ ਡਰਗ ਟੈਸਟ ਕਰਵਾਇਆ ਜਾਵੇ ਇਹ ਦੋਵੇਂ ਆਪ ਨਿਸ਼ਾਨ ਕਰਦੇ ਆ ਔਰ ਉੱਥੇ ਬਹਿ ਕੇ ਗੁਰਦੁਆਰੇ ਨੂੰ ਇਸਤੇਮਾਲ ਕਰਕੇ ਪੰਚਾਇਤ ਦੀ ਜ਼ਮੀਨ 'ਚ ਮੈਨਕ ਵੀ ਕਰਵਾ ਰਹੇ ਸੀ ਪੰਚਾਇਤ ਦੀ ਜ਼ਮੀਨ 'ਚ ਮੈਨਕ ਦਾ ਪੁਲਿਸ ਪ੍ਰਸ਼ਾਸਨ ਨੇ ਪਰਚਾ ਦਿੱਤਾ ਹਾਂ ਦਾ ਪਰਚੇ ਦੇ ਵਿੱਚ ਹੋਣਾ ਇਸ ਟਾਈਮ ਤੁਹਾਨੂੰ ਪਤਾ ਹੀ ਹੈ ਸਾਰੇ মিডিਆ ਵਿੱਚ ਵੀ ਜੇਲ੍ਹ 'ਚ ਅਸੀਂ ਮੰਗ ਇਹ ਕਰਦੇ ਆ ਪ੍ਰਸ਼ਾਸਨ ਤੋਂ ਵੀ ਇਹਦਾ ਸਾਰੇ ਨੂੰ ਬਾਹਰ ਕੱਢਿਆ ਜਾਵੇ ਤੇ ਸਾਡੀ ਨਵੀਂ ਕਮੇਟੀ ਬਣਾਈ ਜਾਵੇ ਸਾਡਾ ਸਾਰਾ ਪਿੰਡ ਸਾਡੇ ਨਾਲ ਆ ਕੋਈ ਸਾਡੇ ਨਾਲ ਪਾਰਟੀ ਦਾ ਸੰਬੰਧ ਨਹੀਂ ਹੈਗਾ ਜੀ ਅਸੀਂ ਸਾਰੇ ਕਾਂਗਰਸੀ ਅਕਾਲੀ ਆਮ ਪਾਰਟੀ ਵਾਲੇ ਭਾਈਪਾ ਵਾਲੇ ਸਾਰਾ ਪਿੰਡ ਦਾ ਇੱਕ ਹੈ ਜੀ ਸਾਰਾ ਪਿੰਡ ਅਸੀਂ ਇਕੱਠਾ ਹੋ ਕੇ ਚਾਹੁੰਦੇ ਹਾਂ ਕਿ ਕਮੇਟੀ ਸਾਡੀ 22 ਮੈਂਬਰ ਕਮੇਟੀ ਬਣਾਈ ਜਾਵੇ ਜਿਹੜੇ ਅਸੀਂ ਕਮੇਟੀ ਦੇ ਪ੍ਰਧਾਨ ਬਣਾਵਾਂਗੇ ਉਹ ਗੁਰਸੇਖ ਹੋਣਗੇ ਪ੍ਰਧਾਨ ਬਣਾਉਣ ਤੋਂ ਪਹਿਲਾਂ ਇਹਨਾਂ ਦਾ ਡਰਗ ਟੈਸਟ ਕਰਾਇਆ ਜਾਵੇ ਸਾਨੂੰ ਕੋਈ ਤਰਾਸ ਨਹੀਂ ਹੋਵੇ ਪਰ ਇਹਨਾਂ ਦੋਨਾਂ ਦਾ ਡਰਗ ਟੈਸਟ ਕਰਾਇਆ ਜਾਵੇ ਨਸ਼ੇ ਦੇ ਦੋਵੇਂ ਆਦੀ ਹੈ ਬਸ ਜੀ ਅਸੀਂ ਇਹ ਹੈ ਕੋਸ਼ਿਸ਼ ਕਿਹਾ ਸੋਹਣਿਆ ਇਹ ਸਾਡੀ ਕਮੇਟੀ ਨੇ ਉੱਪਰ ਨਹੀਂ ਮੰਗ ਕਰਦੇ ਅਸੀਂ ਸੁਣਾਈ ਹੈ ਮੰਗ ਕਰਦੇ ਨੇ ਸਾਡਾ ਰਾਈਟ ਛਾੜਦਾਹੀਂ ਅਹੀਂ ਗੁਰਦੁਆਰਾ ਸੇਵ ਨਹੀਂ ਜਾਂਦੇ ਲੱਗਣ ਵਾਸਤੇ ਨਾ ਹੀ ਅਸੀਂ ਜਾਣਾ ਸਾਡੀ ਸ਼ਾਂਤੀ ਸ਼ਾਂਤੀ ਨਾਲ ਸ਼ਾਂਤੀ ਵਾਲੀ ਸਾਨੂੰ ਕਮੇਟੀ ਬਣਾਈ ਜਾਵੇ ਪਿੰਡ ਵਾਸੀਆਂ ਵੱਲੋਂ ਇਹ ਬਾਕੀ ਉਹਨਾਂ ਦਾ ਉੱਥੇ ਗੁੰਡਾਗਰਦੀ ਚੱਲ ਰਹੀ ਹੈ ਬੰਦੇ ਉੱਥੇ ਮਰਦੇ ਹੋਏ ਆਸਟ 15 ਗੁਰਦੁਆਰਾ ਸੇਵ ਲੋਕਾਂ ਇਹਦੇ ਵਿੱਚੋਂ ਕੋਈ ਸਿਆਸੀ ਸ਼ਹਿ ਹੋਵੇ ਪਿੰਡ ਨੂੰ ਜਾਂ ਪਿੰਡ ਦੇ ਜਿਵੇਂ ਹੁਣ ਮੰਨ ਲਓ ਕਿ ਆਮ ਆਦਮੀ ਪਾਰਟੀ ਸਰਕਾਰ ਹੈ ਉਹਨਾਂ ਵੱਲੋਂ ਇਹ ਦੋਸ਼ ਲਾਏ ਗਏ ਸੀਗੇ ਇਹ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਇੱਥੋਂ ਦੇ ਪਿੰਡ ਨਾਲ ਸੰਬੰਧਤ ਹੈ ਉਹ ਵਿਧਾਇਕ ਦੀ ਸ਼ਹਿ ਤੇ ਸਾਰਾ ਕੁਝ ਕਹਿੰਦੇ ਕਿ ਇਹਦੇ ਵਿੱਚ ਕਿੰਨੀ ਕੋਈ ਸੱਚਾਈ ਹੈ ਬਿਲਕੁਲ ਨਹੀਂ ਜੀ ਇਹ ਸਿਆਸੀ ਦਾ ਮੈਦਾਨ ਹੈ ਕਾਲੀ ਦਾਲ ਜੀ ਅਸੀਂ ਜੇ ਅਸੀਂ ਤਾਂ ਕਦੇ ਦਫ਼ਤਰ ਨਹੀਂ ਗਏ ਤੋਂ ਸਾਹਿਬ ਜੀ ਇਹ ਇਹ ਕੋਈ ਨਹੀਂ ਇਹ ਤਾਂ ਇੱਕ ਹੈ ਸਾਰੇ ਪਿੰਡ ਦਾ ਕਹਿੰਦੇ ਉਹ ਦੁਖੀ ਹੋਏ ਆ ਸਾਡੇ ਸਾਹਮਣੇ ਜੇ ਗਰੀਬ ਗੁਰਦਵਾਰਾ ਲੰਗਰ ਸੇਵਨ ਜਾਂਦਾ ਔਰ ਉਹਦੇ ਸੇਵਨ ਮਾਰਦਾ ਸ਼ਰਣ ਨਹੀਂ ਰੰਦਾ ਕੋਈ 2-4 ਘਰ ਗਰੀਬ ਵੀ ਹੁੰਦੇ ਆ ਤੇ ਕੋਈ ਇਹ ਕਿਰਤੋਸਾਂ ਦਾ ਮਿਲ ਕੋ ਜੀ ਜੀ ਕੀ ਨਾਮ ਹੈ ਜੀ ਤੁਹਾਡਾ ਸਿੰਘ ਜੀ ਅੱਜ ਗੁਰਪੁਰਾ ਦੁੱਬਲੇ ਵਾਲਾ ਪੁਣਾੜ ਦੇ ਜਿਹੜੇ ਅੰਦਰਲੇ ਗੁਰਦਵਾਰੇ ਜਿਹੜੀ ਇਹ ਖੱਤਰਤਾ ਕੀਤੀ ਗਈ ਤੁਹਾਡੀ ਇਹ ਪਿੰਡ ਵਾਸੀਆਂ ਦੀ ਇਹਦਾ ਕੀ ਵਿਸ਼ਾ ਤੇ ਕੀ ਕਾਰਨ ਅੱਜ ਕਿਉਂ ਖੱਤਰਤਾ ਹੋਈ ਅੱਜ ਤੇਰੇ ਬਾਬਾ ਜੀ ਜਿਹੜਾ ਮਤਾਜੀ ਗੁਰਗਰਾਹ ਸਰ ਜਿਹੇ ਸਿਆਣੇ ਇਹ 2009 ਦੇ ਵਿੱਚ ਵਿੱਚ ਸਨ ਤੇ ਇਹਨਾਂ ਨੂੰ ਖਾਸ ਸੰਗਤ ਨੇ ਸਾਹਮਣੇ ਪਾਇਆ ਸੀ ਇਹਨਾਂ ਨੇ ਗੁਰਦਾਰਾ ਦਾ ਯਾਦਵਾਣਾ ਤਾਂ ਅਸੀਂ ਸਾਰਾ ਪਿੰਡ ਦੋ ਪਿੰਡਾਂ ਦੀ ਬਾਬਾ ਸਿਧਾਰ ਮਸਤੀ ਤੋਂ ਲੈ ਕੇ ਲੋਕ ਪੰਚਾਇਤਾਂ ਅੱਜ ਵੀ ਇੱਕ ਕਮੇਟੀ ਬਣਾਉਣ ਤੋਂ ਨਹੀਂ ਆਪਾਂ ਤੇ ਸਾਡੀ ਲੋਕ ਜੀ ਜਦੋਂ ਇਹ ਜਨਾਨੀਆਂ ਆਪਣੇ ਘਰੋਂ ਸਾਡੇ ਕੂੜੇ ਅਸਤਾਂ ਤੇ ਆਇਆ ਅਸੀਂ ਉਹਨਾਂ ਨੂੰ ਸਕਣਿਆਂ ਉਹ ਕਮੇਟੀ ਦਾ ਜਿਹੜਾ ਕਮੇਟੀ ਪਹਿਲਾਂ ਵੀ ਚੱਲ ਰਹੀ ਸੀ ਪਿਛਲੇ 20-22 ਸਾਲਾਂ ਤੋਂ ਤੇ ਪਹਿਲਾਂ ਕਦੇ ਕੋਈ ਵਿਵਾਦ ਨਹੀਂ ਹੋਇਆ ਜਿਹੜਾ ਇਸ ਵਾਰ ਜਿਹੜਾ ਵਿਵਾਦ ਹੋਇਆ ਤਾਂ ਮੇਨ ਕਾਰਨ ਕੀ ਹੈ ਜਿਹੜੇ ਤਾਜੀ ਘਟਨਾ ਕੀ ਹੋਈ ਹੈ ਆਜੀ ਇੱਥੇ ਬੱਚੇ ਸਾਡੇ ਉੱਥੇ ਖੇਡਣ ਗਏ ਆ ਜੀ ਆ ਮਜੀਸਿਕ ਚਾਣੂਗੇ ਉਹਨਾਂ ਨੂੰ ਮਨੇ ਕੁੱਟ ਮਾਰ ਕੀਤੀ ਆ ਮਾੜਾ ਬੋਲਿਆ ਗਾਲ ਪੁੱਟਿਆ ਇੱਥੋਂ ਦੇ ਕਿਹੜਾ ਰਹਿ ਇੱਥੇ ਰੇਤਾਂ ਦੀ ਮਾਈਨਿੰਗ ਹੁੰਦੀ ਹੈ ਉਹ ਵੀ ਮਾਮਲਾ ਜੀ ਉਹ ਮਾਮਲਾ ਜੀ 6 ਕਲੇ ਜਮੀਨ ਅਸੀਂ ਬਟ ਮੈਂ ਵੀ ਉਹ ਪਚੈਲ ਮੈਂਬਰ ਆ ਠੇਕਲੇ ਨੂੰ ਠੇਕਦੇ ਜਿੰਨਾਂ ਨੂੰ ਦਿੱਤੀ ਦੇਖੇ ਇਹ ਮਤਾਂ ਸੇ ਠੀਕ ਹੈ ਜੀ ਇਹਨੂੰ ਠੇਕਦੇ ਦਿੱਤੀ ਹੋਈ ਹੈ ਇਹ ਰੇਤਾ ਤੋਂ 2.5 ਸਾਲ ਤੋਂ ਬਚੰਗੇ ਬੰਦੇ ਆ ਸੀ ਤੋਂ ਸੋਹਾਂਗੇ ਜੇ ਤੁਸੀਂ ਮੰਗ ਕੀ ਕਰਦੇ ਹੋ ਮੈਂ ਤੁਹਾਡੀ ਹੁਣ ਮੰਗ ਕੀ ਹੈ